तभी तो मैंने आपको बुलाया है।
ਬਹਿ ਜਾ ਪੁੱਤ।
ਆ ਕੀ ਕਰਦੀ ਆ ਸਨੋਈ?
ਹਾਂ ਹਾਂ।
ਇਹ ਕੀ ਕਰਦੀ ਆ?
ਹੂੰ।
ਆ ਕੀ ਗੱਲ ਆ ਵਿਚਾਰੀ? ਇਹਨੂੰ ਨਾ ਅਸਲ 'ਚ ਠੰਡ ਲੱਗਣ ਲੱਗ ਪਈ ਮੈਨੂੰ ਲੱਗਦਾ ਹਨਾ। ਹੁਣ ਮੌਸਮ ਵੈਸੇ ਵੀ ਠੰਡ ਹੈਗੀ ਆ ਤੇ ਚੱਲ ਇਹਦੀ ਨਾ ਯਾਰ ਕੋਟ ਸਵੈਟਰ ਵੇਖਣਾ ਪੈਣਾ ਮੈਨੂੰ ਲੱਗਦਾ, ਕੋਈ ਹੈਗਾ ਹੀ ਨਹੀਂ। ਪਿਛਲੀ ਵਾਰ ਇਹਨੇ ਦੋ ਖਰਾਬ ਕੀਤੇ ਸੀਗੇ। ਹਾਂ ਸੁਣੀ, ਇਹਨੂੰ ਠੰਡ ਲੱਗਦੀ ਹੁਣ, ਨਾਲ ਨਾਲ ਜੁੜ ਜੁੜ ਕੇ ਬਹਿਨੀ ਆ।
ਮੰਜੀ ਡਾਹੀ ਹੋਈ, ਫਰਸ਼ ਠਰਿਆ ਨਾ, ਮੰਜੀ ਤੇ ਪਾਈ ਇਹਨੂੰ ਚੱਲ।
ਆਹੋ ਆਹੋ, ਅਸਲ 'ਚ ਤਾਂ ਵੀ ਹੋਣਾ, ਫਰਸ਼ ਵੀ ਥੱਲੋਂ ਠਰੀ ਆ। ਠੰਡ ਵੀ ਇੱਕਦਮ ਹੀ ਆ ਗਈ ਹੈ ਨਾ।
ਉਹ ਠੰਡ ਲੱਗਦੀ।
ਲਓ ਗਾਇਸ, ਟਾਈਮ ਹੋ ਗਿਆ ਹੈ ਸਵੇਰ ਦਾ 10 ਵਜੇ ਦਾ ਤੇ ਅਜੇ ਕੋਈ ਟਾਈਮ ਨਹੀਂ ਹੋਇਆ। ਵੈਸੇ ਚਾਹ ਅਸੀਂ ਹੁਣੇ ਹੀ ਪੀਤੀ ਆ ਤੇ ਜਗਰੂਪ ਨੂੰ ਟਾਈਮ ਨਾਲ ਹੀ ਭੁੱਖ ਲੱਗ ਗਈ ਆ। ਇਹਨਾਂ ਕਹਣਾ 10 ਤੇ ਵੱਜ ਗਏ ਆ ਤੇ 10 ਤੇ ਵੱਜ ਗਏ ਆ ਤੇ ਹੋਰ ਕਦੋਂ ਰੋਟੀ ਖਾਣੀ ਆ?
10 ਵਜੇ ਰੋਟੀ ਖਾ ਕੇ ਤੇ ਹੁਣ 12।
ਹੁਣ ਬਸ ਇਹੋ ਕੁਛ ਹੀ ਚੱਲਿਆ ਕਰਨਾ ਸਾਡੇ ਘਰੇ। ਸਵੇਰ ਦੀ ਚਾਹ ਪੀ ਕੇ ਨਹੀਂ ਹਟਿਆ ਕਰਨਾ ਤੇ ਰੋਟੀ ਲਿਆ ਦਿਓ, ਰੋਟੀ ਲਿਆ ਦਿਓ। ਹੂੰ।
ਦੁਪਹਿਰ ਹੋ ਗਈ ਆ, 10 ਵੱਜ ਗਏ ਵੈਸੇ।
ਹੂੰ।
ਦਿਨ ਦਾ ਦੂਜਾ ਪਹਿਰ ਲੱਗ ਗਿਆ।
ਅੱਛਾ ਠੀਕ। ਉਹ ਚਾਹ ਫਿਰ ਟਾਈਮ ਨਾਲ ਪੀਆ ਕਰੋ ਨਾ ਥੋੜਾ ਜਿਹਾ। ਹੁਣ ਕੋਈ ਨਹੀਂ, ਕੱਲ ਤੋਂ ਪ੍ਰਭ ਨੇ ਸਕੂਲ, ਕੱਲ ਤੇ ਸੱਚ ਫੇਰ ਛੁੱਟੀ ਐ, ਐਤਵਾਰ ਆ, ਅੱਜ ਵੀ ਛੁੱਟੀ ਸੀਗੀ ਤੇ ਛੁੱਟੀਆਂ ਹੀ ਬੜੀਆਂ ਆਉਂਦੀਆਂ ਜਵਾਕਾਂ ਨੂੰ, ਕਰਨਾ ਕਰਾਉਣਾ ਕੀ। ਹੁਣ ਅੱਜ ਚਾਰ ਛੁੱਟੀਆਂ ਇਕੱਠੀਆਂ ਹੀ ਆਈਆਂ ਸਕੂਲੋਂ ਫੇਰ, ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ, ਅੱਜ ਕਰਤਾਰ ਸਿੰਘ ਸਰਾਭਾ ਜੀ, ਪਤਾ ਨਹੀਂ ਕੀ ਕਰਤਾਰ ਸਿੰਘ ਸਰਾਭਾ ਜੀ ਦਾ ਪਤਾ ਨਹੀਂ ਕੀ। ਮੈਂ ਪੜ੍ਹਨ ਡਈ ਹਾਂ ਸਵੇਰੇ, ਮੈਨੂੰ ਚੰਗੀ ਤਰ੍ਹਾਂ ਪਤਾ ਨਹੀਂ ਲੱਗਾ, ਚੇਤਾ ਭੁੱਲ ਗਿਆ ਸੱਚ। ਛੁੱਟੀ ਕੱਲ੍ਹ ਨੂੰ ਐਤਵਾਰ ਦੀ ਛੁੱਟੀ ਤੇ ਏਦਾਂ ਏਦਾਂ ਕਰਦੇ ਕਰਦੇ ਛੁੱਟੀਆਂ ਜਿਹੜੀਆਂ ਉਹ ਵੱਧਦੀਆਂ ਜਾਂਦੀਆਂ ਰਹਿੰਦੀਆਂ। ਯਾਰ ਜਗਰੂਪ, ਉਹ ਲਈਏ ਦੂਜਾ ਆਪਾਂ, ਦੂਜਾ ਘਿਓ।
ਹਾਂ।
ਹੂੰ।
ਲਿਆਉਂਦੇ ਆ। ਅਚਾਰ ਦੇ ਦੇ ਮਾਸਾ।
ਸਿਆਲ ਦੇ ਵਿੱਚ ਦੇਸੀ ਘਿਓ ਦੀ ਹੁੰਦਾ ਤੁਹਾਨੂੰ ਪਤਾ ਜੱਜ ਜ਼ਰੂਰਤ ਤੇ ਸਿਆਲ ਚ ਭਾਂਡੇ ਭੁੰਡੇ ਬਣਨੇ ਆ। ਕਿਉਂ ਸਬਜ਼ੀ 'ਚ ਲੂਣ ਮਿਰਚ ਵਾਧੂ ਨਹੀਂ ਆ?
ਹੈਗਾ ਵਾ।
ਤੇ ਅੱਜ ਰਾਤੀ ਆਪਣੀ ਸਬਜ਼ੀ ਆਈ ਸੀਗੀ ਗੁਰੂ ਘਰੋਂ ਤੇ ਉਹਦੇ ਨਾਲ ਹੀ ਅੱਜ ਆਪਾਂ ਰੋਟੀਆਂ ਖਾਣੀਆਂ, ਕਿਉਂਕਿ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਸੀਗੀ ਹਨਾ। ਤੇ ਵੈਸੇ ਮੈਂ ਜਗਰੂਪ ਨਾਲ ਕਿਹਾ ਹੁਣ ਆਪਾਂ ਮੂਲੀਆਂ ਮਾਲੀਆਂ ਦੀ ਬਣਾ ਲਈਏ ਤੇ ਆਖੇ ਨਹੀਂ ਲੱਗੇ ਇਹ, ਨਹੀਂ ਮੈਨੂੰ ਇਹੋ ਹੁਣ ਇਦਾਂ ਹੀ ਲਾ ਦੇ, ਇਦਾਂ ਹੀ ਲਾ ਦੇ। ਭੁੱਖ ਹੀ ਬੜੀ ਲੱਗ ਜਾਂਦੀ ਇੱਕਦਮ ਤੇ ਇਹਨਾਂ ਨੂੰ। ਹੂੰ।
ਉਹ ਕੀ ਟਾਈਮ ਹੋ ਗਿਆ ਬਸ।
ਅਚਾਰ ਵੀ ਲੈਣਾ ਨਾਲ?
ਤਾਂ ਰਹਿਣ ਦੇ, ਮੈਂ ਆਪੇ ਆਖਿਆ ਲੂਣ ਮਿਰਚ ਵਧੀਆ।
ਵਧੀਆ ਲੂਣ ਮਿਰਚ ਤੇ ਉਦਾਂ ਤੁਹਾਨੂੰ ਮੇਰੀ ਪਾਈ ਜ਼ਿਆਦੀ ਲੱਗਦੀ ਹੁੰਦੀ ਆ।
ਕੇ ਕੇ ਪਾਇਆ? ਕੇ ਪਾਇਆ?
ਨਹੀਂ ਤੇ ਘਿਓ ਹੈ ਨਹੀਂਗਾ, ਰੋਟੀ ਚੁੱਪੜਨ ਜੋਗਾ ਹੀ ਆ।
ਕੇ।
ਘਿਓ ਖਤਮ ਹੋਇਆ ਤਾਂ ਤੇ ਕਹਿਣ ਦੇ ਘਿਓ ਲਿਆਈਏ। ਮੈਂ ਫੁਲਕੇ ਉਨੇ ਹੀ ਬਣਾਉਣੇ ਕਿਉਂਕਿ ਇੰਨੇ ਜ਼ਿਆਦਾ ਫੁਲਕੇ ਬਣਾ ਕੇ ਮੁੜ ਕੇ ਕੀ ਫਾਇਦਾ, ਫਿਰ ਖਰਾਬ ਹੁੰਦੇ ਰਹਿੰਦੇ ਆ।
ਤੇ ਅੱਜ ਸ਼ਾਮਾਂ ਤੱਕ ਹੋ ਸਕਦਾ ਪ੍ਰਭ ਆ ਜੇ ਵਿਆਹੋਂ। ਤੇ ਇੰਨੀ ਜ਼ਿਆਦੀ ਧੁੰਦ ਪੈਣ ਡਈ ਨਾ ਬਾਹਰ, ਬਹੁਤ ਹੀ ਬੁਰਾ ਹਾਲ ਆ। ਧੁੰਦ ਇਹ ਰਾਤ ਨੂੰ ਪੈਂਦੀ ਵੈਸੇ ਲੇਟ ਆ ਹਨਾ, ਤੇ ਪੈਂਦੀ ਬਹੁਤ ਜ਼ਿਆਦੀ ਆ। ਪਹਿਲਾਂ ਆਪਾਂ ਕਹਿੰਦੇ ਹਾਂ ਠੰਡ ਨਹੀਂ ਆਉਂਦੀ, ਠੰਡ ਨਹੀਂ ਆਉਂਦੀ, ਤੇ ਫਿਰ ਠੰਡ ਨੇ ਵੀ ਤੇ ਆਉਣਾ ਸੀਗਾ ਹਨਾ। ਕੀ ਹੋ ਗਿਆ?
ਸਬਜ਼ੀ ਖੱਟੀ ਹੋ ਗਈ।
ਕਿੱਥੋਂ ਖੱਟੂ ਹੋ ਗਈ ਤੁਹਾਡੀ ਸਬਜ਼ੀ?
ਖਾ ਕੇ ਵੇਖ।
ਹੈ ਰਾ ਕੱਲ ਤੇ ਬਣੀ। ਐਵੇਂ ਮਾਰਦੇ ਆਪਦੀਆਂ ਹੀ।
ਨਹੀਂ ਹੋਈ।
ਹੂੰ, ਐਵੇਂ ਨੱਕ ਹੀ ਬੜੇ ਵੱਡੇ ਆ। ਤੇ ਇਸ ਵਿੱਚ ਕਾਕਾ ਕੀ ਕਰੇ ਹੈਂ? ਜੇ ਤੁਹਾਡੇ ਨਾਲ ਧੋਖਾ ਹੋਇਆ ਤੇ ਕਾਕਾ ਕੀ ਕਰੇ? ਕਾਕਾ ਵਿਚਾਰਾ ਤੇ ਆਪ ਧੋਖੇ ਦਾ ਮਾਰਿਆ ਪਿਆ। ਹੈ ਮੇਰੀ ਆਂਖੋਂ ਮੇਂ ਮੇਰੇ ਪੀਆ। ਆ ਦੋ ਸਨੋਈ ਦੀ ਰੋਟੀ ਪਾ ਕੇ ਉਹਨੂੰ, ਤੇ ਮੈਂ ਆ ਵੀ ਭਾਂਡੇ ਮਾਂਜਾਂ।
ਦੁੱਧ ਵੀ ਫੜ ਲਾ ਉਹਦਾ, ਪਤਾ ਨਹੀਂ ਕਦੋਂ ਆ ਗਏ ਬਾਬਾ।
ਕਿਹਦਾ? ਉਹਨੇ ਸਵੇਰੇ ਲੈਣ ਆਉਣਾ ਭਾਂਡਾ, ਹੁਣ ਤੋਂ ਚਲੇ ਗਿਆ ਹੈਂ।
ਹੂੰ।
ਉਹ ਰਹਿ ਤੇ ਰੱਖ ਦੋ ਏਦਾਂ, ਰਾਤ ਨੂੰ ਬਾਲਾ ਦਵਾ ਕੇ ਤੇ ਫਿਰ। ਆ ਥੋੜਾ ਜਿਹਾ ਨਾ ਆਟਾ ਥੱਲੇ ਡਿੱਗ ਪਿਆ ਸੀ, ਇਹ ਵੀ ਰੱਖ ਦਿਓ ਉੱਥੇ। ਹਾਂ, ਜਿਹੜੇ ਇਦਾਂ ਦੇ ਕੰਮ ਹੈ ਨਾ ਇਹ ਬਹੁਤ ਕੰਮ।
ਰੋਟੀ ਆਖਿਆ ਇੱਕ ਪਾਇਆ ਕਰ ਉਹਨੂੰ ਚੱਲ।
ਨਹੀਂ, ਉਹ ਖਾ ਲੈਂਦੀ ਯਾਰ।
ਇੰਨਾ ਢਿੱਡ ਪਾਉ।
ਕਿਉਂ, ਦੋ ਰੋਟੀਆਂ ਖਾ ਲੈਂਦੀ ਮਜ਼ੇ ਨਾਲ। ਰਾਤ ਦੀ ਵੇਲੋ ਹੈਗੀ ਕਿਤੇ ਉਹਦੇ ਵਿੱਚ? ਰਾਤੀ ਮੈਂ ਢਾਈ ਪਾਈਆਂ ਸੀ ਉਹਨੂੰ। ਹੁਣ ਉਹਨੂੰ ਭੁੱਖ ਲੱਗ ਜਾਂਦੀ ਆ, ਪਤਾ ਨੀ ਕੀ ਹਿਸਾਬ ਆ। ਅਸਲ 'ਚ ਉਹਨੂੰ ਹੁਣ ਹੋਰ ਕੋਈ ਚੀਜ਼ ਨਹੀਂ ਨਾ ਖਾਣ ਨੂੰ ਮਿਲਣ ਡਈ ਵਿੱਚ, ਖਾ ਲੈਂਦੀ ਆ।
ਲਓ ਗਾਇਸ, ਦੁਪਹਿਰ ਦਾ ਟਾਈਮ ਹੋ ਗਿਆ ਹੈ 1 ਵਜੇ ਦਾ ਤੇ ਜਗਰੂਪ ਨੇ ਜਾਣਾ ਡਿਊਟੀ ਤੇ ਮੈਂ ਉਹਨਾਂ ਦੀ ਤਿਆਰੀ ਕਰਨ ਲੱਗੀ ਆ। ਤੇ ਹੁਣ ਆਪਾਂ ਜਲਦੀ ਜਲਦੀ ਸੂਟ ਪ੍ਰੈਸ ਕਰਕੇ ਉਹਨਾਂ ਦਾ ਤੇ ਫਿਰ ਆਪਾਂ ਚਾਹ ਬਣਾਉਣੀ ਆ ਨਾਲ ਹੀ। ਤੇ ਅੱਜ ਮੈਂ ਇਕੱਲੀ ਘਰੇ, ਜਗਰੂਪ ਵੀ ਜਦੋਂ ਦੇ ਰੋਟੀ ਖਾ ਕੇ ਤੇ ਉਹਨਾਂ ਨੂੰ ਕਾਲ ਆ ਗਈ, ਉਹ ਚਲੇ ਗਏ ਬਾਹਰ ਕਿਤੇ। ਤੇ ਹੁਣ ਮੈਂ ਸਵੇਰ ਦੀ ਇਕੱਲੀ ਘਰੇ ਆ ਤੇ ਇਕੱਲੀ ਬੋਰ ਹੋਣ ਡਈ ਆ। ਤੇ ਸ਼ਾਮ ਤੱਕ ਹੋ ਸਕਦਾ ਵਾ ਪ੍ਰਭ ਆ ਜੇ ਤੇ ਨਾਲ ਮੰਮੀ ਵੀ ਆ ਜਾਣ ਤੇ ਚੱਲ ਫਿਰ ਰੌਣਕ ਜਿਹੀ ਲੱਗ ਜੂ ਥੋੜ੍ਹੀ ਜਿਹੀ। ਤੇ ਅੱਜ ਹੋ ਸਕਦਾ ਵਾ ਮੰਮੀ ਨੂੰ ਰੱਖੀਏ ਰਾਤ, ਵੇਖਦੇ ਆ ਹੁਣ ਗਾੜੀ ਰਹਿੰਦੇ ਆ ਕਿ ਨਹੀਂ ਰਹਿੰਦੇ ਹਨਾ। ਮੈਂ ਤੇ ਅੱਗੇ 2-3 ਦਿਨ ਹੋ ਗਏ ਘਰ ਨਹੀਂ ਹੈਗੀ, ਘਰ ਇਕੱਲਾ ਵਾ, ਇਹ ਵਾ ਵੋ ਵਾ। ਤੇ ਮੰਮੀ ਕਹਿਣਾ ਆਪ ਬੜੇ ਬਹਾਨੇ ਬਣਾਉਣਗੀਆਂ ਤੇ ਜਦੋਂ ਆਪਾਂ ਹਨਾ ਤੇ ਕੁੜੀਆਂ ਨੂੰ ਕਹਿਣਗੀਆਂ ਆ ਜਾਓ ਆ ਜਾਓ ਤੁਸੀਂ ਆ ਜਾਓ, ਤੇ ਜਦੋਂ ਮੰਮੀ ਮੈਨੂੰ ਫੋਨ ਕਰਨਗੇ ਨਾ, ਪੁੱਤ ਆਉਣਾ ਕਦੋਂ ਆਉਣਾ ਵਾ, ਆ ਜਾਓ ਮਾਂ ਪੁੱਤ, ਆ ਜਾਓ ਮਾਂ ਪੁੱਤ, ਆਪਦੀ ਵਾਰੀ ਇੱਦਾਂ ਕਰੀ ਜਾਣਗੇ। ਤੇ ਜਦੋਂ ਆਪ ਰਹਿਣ ਨੂੰ ਕਹਿ ਦਈਏ ਨਾ ਘਰ ਇਕੱਲਾ ਵਾ, ਘਰ ਇਕੱਲਾ ਵਾ, ਤੇ ਘਰ ਜਸ ਜੇ ਤੁਹਾਨੂੰ ਪਿਆਰਾ ਤੇ ਸਾਨੂੰ ਨਹੀਂ ਪਿਆਰਾ। ਤੇ ਮੁੜ ਕੇ ਕਹਿਣਗੇ, ਬਹਾਨੇ ਬਣਾ ਦੇਣਗੀਆਂ, ਨਹੀਂ ਨਹੀਂ ਮਾਵਾਂ ਧੀਆਂ ਦੇ ਘਰ ਇੰਨੇ ਦਿਨ ਚੰਗੀਆਂ ਰਹਿੰਦੀਆਂ ਚੰਗੀਆਂ ਨਹੀਂ ਲੱਗਦੀਆਂ, ਧੀਆਂ ਦਾ ਤੇ ਫਰਜ਼ ਹੁੰਦਾ, ਧੀਆਂ ਦਾ ਤੇ ਹੱਕ ਬਣਦਾ, ਧੀਆਂ ਤੇ ਆ ਹੀ ਸਕਦੀਆਂ। ਤੇ ਮੈਂ ਕਿਹਾ ਕੀ ਗੱਲ ਆ, ਕੀ ਧੀਆਂ ਨੂੰ ਨਹੀਂ ਆਪਣਾ ਘਰ ਪਿਆਰਾ ਹੁੰਦਾ? ਇੱਦਾਂ ਮੰਮੀਆਂ ਬਹਾਨੇ ਬਣਾਉਂਦੀਆਂ ਰਹਿੰਦੀਆਂ। ਤੇ ਹੁਣ ਮੈਂ ਜਲਦੀ ਜਲਦੀ ਸੂਟ ਪ੍ਰੈਸ ਕਰ ਲਾਂ ਤੇ ਫਿਰ ਆਉਂਦੇ ਮੰਮੀ ਤੇ ਫਿਰ ਵੇਖਦੇ ਕੀ ਕਰਨਾ ਕੀ ਨਹੀਂ। ਤੇ ਜੇ ਤੇ ਰਹਿ ਪੈਣਗੇ ਫਿਰ ਤੇ ਸਭ ਨੂੰ ਵਧੀਆ, ਜੇ ਨਾ ਰਹੇ ਤੇ ਫਿਰ ਤੁਹਾਨੂੰ ਪਤਾ ਹੀ ਆ, ਫਿਰ ਮੈਂ ਤੇ ਪ੍ਰਭ ਤੇ ਹੈ ਹੀ ਆ ਹਨਾ। ਫਿਰ ਪ੍ਰਭ ਮੰਮੀ ਨੂੰ ਛੱਡ ਆਊਗਾ ਤੇ ਅਸੀਂ ਮਾਂ ਪੁੱਤ ਰਵਾਂਗੇ। ਘਰ 'ਚ ਜੀ ਜੇ ਹੋਣ ਨਾ ਫਿਰ ਵਾਹਵਾ ਰੌਣਕ ਜਿਹੀ ਲੱਗੀ ਰਹਿੰਦੀ। ਹੁਣ ਨਾ ਇੱਕ ਸਰਦੀਆਂ ਦੇ ਦਿਨ ਆ ਤੇ ਵੈਸੇ ਜਿਹੜੇ ਹਿਸਾਬ ਨਾਲ ਰੌਣਕ ਹੋਣੀ ਚਾਹੀਦੀ ਬਾਹਰ, ਉਸ ਹਿਸਾਬ ਨਾਲ ਰੌਣਕ ਜਿਹੀ ਹੈਗੀ ਨਹੀਂ ਆ, ਪਤਾ ਨਹੀਂ ਕਿਉਂ। ਤੇ ਹੁਣ ਮੈਂ ਸਰਦੀਆਂ 'ਚ ਸਾਰੇ ਕੱਪੜੇ ਕੱਲ੍ਹ ਨੂੰ ਸਵੇਰੇ, ਪਤਾ ਨਹੀਂ ਦੱਸਿਆ ਕਿ ਨਹੀਂ ਦੱਸਿਆ, ਕੱਢੇ ਆ ਤੇ ਪਰ ਨਾ ਥੋੜ੍ਹੀ ਸਮੈਲ ਜਿਹੀ ਆਉਂਦੀ ਵਿੱਚੋਂ। ਤੇ ਹੁਣ ਮੈਨੂੰ ਇਹ ਸੀ ਕਿ ਜੇ ਇਹਨਾਂ ਨੂੰ ਬਾਹਰ ਧੁੱਪੇ ਧੋ ਕੇ ਵੀ ਪਾਇਆ ਵੀ ਧੁੱਪ ਤੇ ਲੱਗਦੀ ਨਹੀਂ ਆ ਤੇ ਕੋਈ ਫਾਇਦਾ ਤੇ ਨਿਕਲਣਾ ਨਹੀਂ, ਸੁੱਕਣੇ ਤੇ ਹੈ ਨਹੀਂ ਆ। ਤੇ ਫਿਰ ਐਵੇਂ ਥੋੜ੍ਹਾ ਥੋੜ੍ਹਾ ਪਰਫਿਊਮ ਪਾ ਕੇ ਤੇ ਇੱਕ ਵਾਰੀ ਪਾ ਲਿਆ। ਹੁਣ ਮੈਂ ਇੱਕ ਵਾਰੀ ਪਾ ਕੇ ਤੇ ਫਿਰ ਇਹਨਾਂ ਨੂੰ ਜਿਹੜਾ ਕਿ ਧੋ ਲਾਂਗੇ। ਮੈਂ ਆਪਣੇ ਹੀ ਪਾਏ ਆ, ਪ੍ਰਭ ਦਾ ਤੇ ਨਹੀਂ, ਪ੍ਰਭ ਦੇ ਤੇ ਮੈਂ ਬਾਹਰ ਕੱਢੇ ਹੋਏ ਧੁੱਪ ਲਵਾਉਣ ਵਾਸਤੇ।
ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ। ਲਓ ਗਾਇਸ, ਇਹ ਨਾ ਆਇਆ ਮਠਿਆਈ ਦਾ ਡੱਬਾ ਤੇ ਮੇਰੇ ਕੋਲ ਇੱਕ ਬੱਚਾ ਆਉਂਦਾ ਸੀਗਾ ਟਿਊਸ਼ਨ ਤੇ ਉਹਦੇ ਮੰਮਾ ਨੇ ਉਹਦੀ ਐਡਮਿਸ਼ਨ ਕਰਾਉਣੀ ਸੀ ਤੇ ਉਹਨਾਂ ਨੇ ਸਪੈਸ਼ਲੀ ਉਹਨੂੰ ਐਡਮਿਸ਼ਨ ਕਰਾਉਣ ਵਾਸਤੇ ਟਿਊਸ਼ਨ ਰਖਵਾਈ ਸੀਗੀ ਉਹਦੀ ਤੇ ਉਹਨੂੰ ਆਪਾਂ ਟਿਊਸ਼ਨ ਟੀਚ ਕੀਤਾ ਤੇ ਫਾਈਨਲੀ ਉਹਦੀ ਕੱਲ੍ਹ ਐਡਮਿਸ਼ਨ ਹੋ ਗਈ ਆ। ਤੇ ਉਹਦੇ ਮੰਮਾ ਨੇ ਮੈਨੂੰ ਆਹ ਵਾਲਾ ਡੱਬਾ ਮਠਿਆਈ ਦਾ ਭੇਜਿਆ ਤੇ ਮੈਂ ਉਹਨਾਂ ਨੂੰ ਕਾਲ ਕਰਕੇ ਕਿਹਾ, ਮੈਂ ਕਿਹਾ ਦੀਦੀ ਤੁਸੀਂ ਇੰਨੀ ਖੇਚਲ ਕਿਉਂ ਕਰਨੀ ਸੀਗੀ, ਡੱਬਾ ਵੀ ਵਧੀਆ ਉਹਨਾਂ ਨੇ ਬਰਫੀ ਦਾ ਭੇਜਿਆ, ਖੋਏ ਦੀ ਬਰਫੀ ਵਾਲਾ। ਤੇ ਮੈਂ ਕੱਲ੍ਹ ਦੀ ਆਈ ਤੇ ਮੈਂ ਇੱਕ ਇੱਕ ਪੀਸ ਨਹੀਂ ਖਾਧਾ, ਇੱਕ ਪੀਸ ਨਹੀਂ। ਫਿਰ ਉਹ ਬੱਚੇ ਘਰ ਹੋਣ ਤੇ ਫਿਰ ਹੈ ਨਾ ਚੀਜ਼ ਖਾਧੀ ਜਾਂਦੀ ਆ, ਤੇ ਅਗਰ ਬੱਚੇ ਨਾ ਘਰ ਹੋਣ ਤੇ ਕੋਈ ਚੀਜ਼ ਨਹੀਂ ਖਾਧੀ। ਲਓ ਗਾਇਸ, ਅੱਜ ਨਾ ਮੇਰਾ ਪਤਾ ਨਹੀਂ ਦਿਲ ਇੱਦਾਂ ਸੁਸਤੀ ਸੁਸਤੀ ਜਿਹੀ ਵਾਲਾ ਤੇ ਮੈਨੂੰ ਮੇਰਾ ਦਿਲ ਕਰਨ ਡਿਆ ਕਿ ਚਾਹ ਬਣਾ ਕੇ ਪੀਤੀ ਜਾਵੇ। ਮੈਂ ਜਗਰੂਪ ਦੀ ਵੇਟ ਕਰਨ ਦੀ ਕਦੋਂ ਦੀ, ਉਹ ਆਏ ਨਹੀਂ ਆਏ ਨਹੀਂ, ਤੇ ਹਾਰ ਕੇ ਮੈਂ ਕਿਹਾ ਮੈਂ ਖੁਦ ਤੇ ਚਾਹ ਬਣਾ ਕੇ ਪੀਵਾਂ, ਇਹ ਨਾ ਹੋਵੇ ਉਹ ਉੱਥੋਂ ਪੀ ਕੇ ਆਏ ਹੋਣ ਤੇ ਮੈਂ ਇੱਥੇ ਉਹਨਾਂ ਦੀ ਵੇਟ ਹੀ ਕਰਦੀ ਰਹਿ ਜਾਂ ਤੇ ਬਾਅਦ ਚ ਮੈਨੂੰ ਕਹਿਣਗੇ ਤੂੰ ਬਣਾ ਕੇ ਪੀ ਲੈਣੀ ਸੀ, ਤੈਨੂੰ ਪਤਾ ਤੇ ਹੈਗਾ ਹੀ ਸੀਗਾ, ਮੈਨੂੰ ਤੇ ਕਿਸੇ ਨਾ ਕਿਸੇ ਨੇ ਪਿਆ ਹੀ ਦੇਣੀ ਸੀ, ਫਿਰ ਇਦਾਂ ਕਰਦੇ ਹੁੰਦੇ ਆ। ਤੇ ਇਸ ਕਰਕੇ ਮੈਂ ਕਿਹਾ ਚਲੋ ਮੈਂ ਤਾਂ ਚਾਹ ਬਣਾ ਕੇ ਪੀਵਾਂ। ਪਤਾ ਨਹੀਂ ਕਿਉਂ ਨਾ ਮੈਨੂੰ ਸੁਸਤੀ ਜਿਹੀ ਬੜੀ ਪਈ ਅੱਜ। ਤੇ ਸੱਚ ਹਾਂ, ਆਪਾਂ ਗੱਲ ਕਰਨ ਦੇ ਹਾਂ ਚੀਜ਼ਾਂ ਦੀ ਹਨਾ, ਤੇ ਜਿੱਦਾਂ ਇੱਦਾਂ ਹਨਾ ਕੋਈ ਘਰ ਦੇ ਵਿੱਚ ਚੀਜ਼ ਆਈ ਹੁੰਦੀ ਆ ਤੇ ਉਹ ਫਲ ਫਰੂਟ ਜਾਂ ਕੋਈ ਚੀਜ਼ ਹਨਾ ਘਰ ਦੇ ਵਿੱਚ ਜੀ ਹੋਣ ਤੇ ਉਹ ਮਿੰਟੋ ਮਿੰਟ ਖਤਮ ਹੋ ਜਾਂਦੀ ਆ। ਤੇ ਫਿਰ ਵੇਖੀਦਾ ਵੀ ਹੈ ਕਿ ਹਾਏ ਹਾਏ ਜੇ ਇੰਨੀ ਜਲਦੀ ਖਤਮ ਹੋ ਗਈ ਆ, ਸਾਨੂੰ ਮਿਲੀ ਨਹੀਂ, ਸਾਨੂੰ ਮਿਲੀ ਨਹੀਂ। ਤੇ ਜਦੋਂ ਘਰ ਦੇ ਵਿੱਚ ਇੱਦਾਂ ਕੋਈ ਵੀ ਨਾ ਹੋਵੇ, ਮੈਂਬਰ ਘੱਟ ਹੋਣਾ, ਤੇ ਚੀਜ਼ਾਂ ਵੀ ਜਿਹੜੀਆਂ ਵਾ ਨਾ ਫਰਿੱਜਾਂ 'ਚ ਪਈਆਂ ਰੁਲਦੀਆਂ ਰਹਿ ਜਾਂਦੀਆਂ ਜੇ। ਤੇ ਅੱਜ ਮੈਂ ਕਿਹਾ ਚੱਲ ਅਦਰਕ ਵਾਲੀ ਚਾਹ ਬਣਾਉਣੀ। ਜਗਰੂਪ ਮੈਨੂੰ ਕਿੰਨੇ ਦਿਨਾਂ ਤੋਂ ਕਹਿਣ ਡਿਆ, ਕਹਿੰਦੇ ਕਿ ਤੂੰ ਨਾ ਇਹ ਉੱਦਾਂ ਹੀ ਮੈਨੂੰ ਚਾਹ ਬਣਾ ਕੇ ਦੇ ਦਿੰਦੀ ਆ, ਨਿਰਾ ਗੁੜ ਜਿਹਾ ਪਾ ਕੇ ਵਿੱਚ, ਨਾ ਕੋਈ ਅਦਰਕ ਨਾ ਕੋਈ ਕੁਛ ਨਾ ਕੁਛ। ਤੇ ਮੈਂ ਕਿਹਾ ਚੱਲ ਅੱਜ ਆਪਾਂ ਅਦਰਕ ਵਾਲੀ ਚਾਹ ਬਣਾਉਂਦੇ ਆ। ਤੇ ਆਹ ਵਧੀਆ ਆਪਾਂ ਰੱਖਿਆ ਵਾ, ਇਹਦੇ ਨਾਲ ਅਦਰਕ ਵਧੀਆ ਗ੍ਰੈਂਡ ਹੋ ਜਾਂਦਾ ਵਾ। ਤੇ ਹਾਂਜੀ, ਉਹ ਮਠਿਆਈ ਦਾ ਡੱਬਾ ਆਇਆ ਸੀਗਾ ਮੇਰੇ ਤੋਂ ਨਾ, ਬੱਚਾ ਆਉਂਦਾ ਟਿਊਸ਼ਨ, ਤੁਹਾਨੂੰ ਦੱਸਿਆ ਸੀਗਾ, ਤੇ ਉਹਨਾਂ ਦੇ ਹਨਾ ਜਦੋਂ ਆਉਣਾ ਇੱਦਾਂ ਆਪਾਂ ਕੋਈ ਵੀ ਕੰਮ ਕਰਦੇ ਹਾਂ ਤੇ ਅਗਲੇ ਨੂੰ ਵਧੀਆ ਲੱਗਦਾ ਵਾ ਤੇ ਹਨਾ ਅੱਗੇ ਫਿਰ ਆਪਾਂ ਨੂੰ ਹੋਰ ਕੰਟੈਕਟ ਬਣਦੇ ਆ ਆਪਣੇ, ਸੌਰੀ ਬੋਲਣ ਮੂੰਹ ਦੇ ਅੱਗੇ ਨਹੀਂ ਆਉਂਦਾ ਵਰਡ। ਤੇ ਜਦੋਂ ਹਨਾ ਜਿਵੇਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਬੱਚਾ ਮੈਂ ਵਧੀਆ ਟੀਚ ਕੀਤਾ ਤੇ ਉਹਨਾਂ ਨੇ ਮੇਰੇ ਕੰਮ ਨੂੰ ਵੇਖਿਆ ਤੇ ਫਿਰ ਹੁਣ ਉਹ ਅੱਗੇ ਵੀ ਹੋਰ ਜਣਿਆਂ ਨੂੰ ਦੱਸਣਗੇ। ਤੇ ਵੈਸੇ ਤਾਂ ਉਹਨਾਂ ਦੇ ਘਰ ਚੋਂ ਇੱਕ ਬੱਚਾ ਹੋਰ ਆ ਗਿਆ ਆਪਣੇ ਕੋਲ, ਤੇ ਇੱਦਾਂ ਜਿਹੜਾ ਕਿ ਆਪਣਾ ਜਿਹੜਾ ਹਨਾ ਵਧੀਆ ਇੰਪ੍ਰੈਸ਼ਨ ਬਣਦਾ ਵਾ। ਤੇ ਫਿਰ ਉਹ ਅਗਲਾ ਵੀ ਹੋਰ ਦੋਵਾਂ ਚੌਹਾਂ ਜਣਿਆਂ ਨੂੰ ਦੱਸਦਾ ਕਿ ਭਈ ਸਾਡਾ ਬੱਚਾ ਉਹਨਾਂ ਦੇ ਕੋਲੋਂ ਟੀਚ ਕਰਦਾ ਵਾ, ਅਸੀਂ ਉਹਨਾਂ ਤੋਂ ਕੋਲੋਂ ਟੀਚ ਕਰਵਾਉਂਦੇ ਹਾਂ ਅਤੇ ਵਧੀਆ ਸਾਡਾ ਬੱਚਾ ਜਿਹੜਾ ਵਾ ਉਹ ਪੜ੍ਹਦਾ ਵਾ। ਤੇ ਇੱਦਾਂ ਕਰਕੇ ਜਿਵੇਂ ਹੁਣ ਮੈਂ ਲਾ ਲਓ ਕਿ ਸਟਿਚਿੰਗ ਵੀ ਕਰਦੀ ਹਾਂ ਨਾ, ਤੇ ਕਈ ਭੈਣਾਂ ਮੇਰੇ ਤੋਂ ਸੂਟ ਸਟਿਚ ਕਰਵਾਉਂਦੀਆਂ ਵਾ। ਵੈਸੇ ਮੈਂ ਜ਼ਿਆਦਾ ਸੂਟ ਸਟਿਚ ਨਹੀਂ ਕਰਦੀ, ਪਰ ਪਤਾ ਨਹੀਂ ਕਿਉਂ ਪਹਿਲਾਂ ਮੇਰਾ ਬੜਾ ਮਨ ਕਰਦਾ ਹੁੰਦਾ ਸੀ ਸੂਟ ਸਟਿਚ ਕਰਨ ਦਾ, ਤੇ ਹੁਣ ਨਾ ਪਤਾ ਨਹੀਂ ਥੋੜ੍ਹਾ ਟਾਈਮ ਹੋ ਗਿਆ ਮੇਰਾ ਨਾ ਮਨ ਜਿਹਾ ਚੁੱਕਿਆ ਗਿਆ ਸੂਟ ਸਟਿਚ ਕਰਨ, ਮੈਨੂੰ ਨਾ ਬੋਰਿੰਗ ਜਿਹਾ ਲੱਗਣ ਲੱਗ ਪਿਆ ਉਹ ਕੰਮ। ਤੇ ਵੈਸੇ ਵਧੀਆ ਜੇ ਮੈਂ ਲੱਗ ਜਾਂ ਤੇ ਫਿਰ ਮੈਂ ਹੁਣ ਜਿਵੇਂ ਕਿ ਪਿਛਲੇ 2 ਦਿਨਾਂ ਦੇ ਵਿੱਚ ਮੈਂ 3 ਸੂਟ ਸਟਿਚ ਕਰਕੇ ਦਿੱਤੇ ਆ ਤੇ ਵਧੀਆ ਮੈਂ ਕਰ ਵੀ ਲੈਂਦੀ ਹਾਂ, ਤੇ ਅਗਰ ਨਹੀਂ ਕਰਦੀ ਤੇ ਫਿਰ ਮੈਂ ਢੀਠ ਰਹਿੰਦੀ ਹਾਂ।
ਤੇ ਮੇਰਾ ਮਨ ਬਸ ਟੀਚਿੰਗ ਵਾਸਤੇ ਹੀ ਆ, ਹਨਾ, ਕਿ ਮੈਂ ਬੱਚਿਆਂ ਨੂੰ ਟੀਚ ਕਰਾਂ ਵਧੀਆ ਵਧੀਆ, ਮੇਰੇ ਬੱਚਿਆਂ ਦਾ ਰਿਜ਼ਲਟ ਵਧੀਆ ਆਵੇ, ਮੇਰੇ ਤੋਂ ਹੋਰ ਬੱਚੇ ਆਉਣ ਤੇ ਮੇਰੇ ਹੋਰ ਵਧੀਆ ਵਧੀਆ ਕੰਟੈਕਟ ਬਣਨ, ਹਨਾ। ਤੇ ਇੱਦਾਂ ਫਿਰ ਵਧੀਆ, ਹਨਾ, ਆਪਾਂ ਨੂੰ ਰਿਸਪੌਂਸ ਜੇ ਮਿਲੇ ਤੇ ਵਧੀਆ ਲੱਗਦਾ ਵਾ। ਤੇ ਚਲੋ ਗਾਇਸ, ਹੁਣ ਆਪਾਂ ਜਲਦੀ ਜਲਦੀ ਬਣਾਈਏ ਅਦਰਕ ਵਾਲੀ ਚਾਹ, ਤੇ ਅਦਰਕ ਵਾਲੀ ਚਾਹ ਪੀ ਕੇ ਐਨਰਜੀ ਜਿਹੜੀ ਅਪ ਕਰੀਏ। ਫਿਲਹਾਲ ਤੇ ਮੇਰੀ ਐਨਰਜੀ ਬਹੁਤ ਡਾਊਨ ਹੋਈ ਆ। ਸਾਡੀ ਤੇ ਜ਼ਿੰਦਗੀ ਵਿਆਹ ਤੋਂ ਬਾਅਦ ਸ਼ੁਰੂ ਹੋਈ, ਪਹਿਲਾਂ ਤਾਂ ਸਾਡੀ ਜ਼ਿੰਦਗੀ ਕੋਈ ਨਹੀਂ ਹੈਗੀ, ਖਾਸ ਤੌਰ ਤੇ ਮੇਰੀ। ਹ ਹ ਹ ਹ ਹ ਮੁੜ ਕੇ ਇੱਦਾਂ ਕਰਨ ਲੱਗ ਪਊਗਾ।
ਇਹ ਲੱਤ ਦੀ ਨਹੀਂ ਮੰਦੀ ਆਦਮ।
ਤੇ ਇਹਦੇ 'ਚ ਮੇਰਾ ਕੀ ਕਸੂਰ ਆ, ਮੈਨੂੰ ਦੱਸੋ।
ਦੱਸੋ। ਤੂੰ ਨਾ ਕੋਈ ਨੂੰ ਮਲੇ ਨਾ ਕੁੱਟੇ।
ਅੱਛਾ, ਹੋਰ
ਨਹੀਂ ਯਾਰ, ਮੈਂ ਪਾਠ ਨਹੀਂ ਕਰਨਾ ਮੇਰੀ ਜ਼ਿੰਦਗੀ 'ਚ।
ਪੱਕੀ ਗੱਲ ਹੈ ਨਾ?
ਹਾਂ।
ਪੱਕੀ ਗੱਲ ਹੈ ਨਾ? ਲਿਖ ਕੇ ਰੱਖ ਲਓ ਇਹ ਗੱਲ ਨੂੰ, ਲਿਖਣਾ ਜੇ ਇਹ ਗੱਲ ਨੂੰ ਵੀ ਮੈਂ ਨਹੀਂ ਕਰਨਾ ਤਾਂ ਨਹੀਂ ਕਰਨਾ। ਐ ਬਿੱਲੇ ਵਾਂਗੂ ਐ ਝੱਕਦਾ ਹੀ ਐ। ਕੀ ਝਾਕਣ ਦਿਆ ਭਲਾ, ਦੱਸੀ ਦੱਸੀ, ਮੈਨੂੰ ਪਤਾ ਤੂੰ ਕੀ ਝਾਕਣ ਦਿਆ।
ਹੋਰ ਕੀ ਆ, ਹਰ ਇੱਕ ਥਾਂ ਤੇ ਬਲਜੀਤ ਦੀ ਗੱਲ ਹੁਣ ਕੱਢ ਕੇ ਪੈ ਜਾਂਦੀ।
ਵੇਲਾ ਐਡਾ ਉਂਤਰਾ ਦੱਸ।
ਮੈਂ ਤੇਰੀ ਬੋਲੀ ਤੋਂ ਸਮਝ ਗਿਆ ਹਾਂ ਅਸਲ ਕੀ ਝਾਕਦੇ ਸੀ ਤਾਂ।
ਝਾਕਦਾ ਮੈਂ, ਝਾਕਦੇ ਝੁਕਦੇ ਤੇ ਕਿਹਾ ਹੀ ਨਹੀਂ ਕੁਝ ਵੀ।
ਨਹੀਂ, ਝਾਕਦੇ ਕੁਛ ਕਿਹਾ ਸੀ।
ਹੈਂ? ਆਹੋ, ਝਾਕਦੇ ਝੁਕਦੇ ਤੇ ਮੈਂ ਕਿਹਾ ਹੀ ਨਹੀਂ ਆ।
ਮੈਂ ਤੇਰੀ ਬੋਲੀ ਤੋਂ ਸਮਝ ਜਾਣਾ
ਆਹੋ, ਜਾ ਬੈਠਾ ਰਹਿ।
ਵੀ ਸ਼ੂਟਿੰਗ ਕਰਨ ਲਈ।
ਰੋਟੀ ਰਾਟੀ ਖਾ ਲਈਏ, ਫਿਰ ਵੇਹਨੇ ਆ, ਉਹਨਾਂ ਨੂੰ ਪੁੱਛਦੇ ਆ।
ਸੈਰ ਕਰਨ ਜਾਣਾ ਜਾਣਾ।
ਆਏ ਵਾਹ ਮਜ਼ਾ ਜਿਹਾ ਆਉਣਾ ਹੀ ਹੋਣਾ, ਉਹਨੂੰ ਪੁੱਛਦੇ ਆ, ਉਹਨਾਂ ਨੂੰ ਕਹਿੰਦੇ ਆ, ਹਾਂ ਜਾਂਦੇ ਆ।
ਅੱਜ ਬੜਾ ਮਜ਼ਾ ਆਉਣਾ। ਉਹਨਾਂ ਦੇ ਘਰੇ ਚਾਰ ਪੰਜ ਜਾਣੇ ਹੋਏ ਨੇ ਆਪਾਂ।
ਹਾਂ, ਆਹੋ, ਮੈਂ ਅੱਜ ਵੇਹਨੇ ਪੁੱਛਦੇ ਰੋਟੀ ਰਾਟੀ ਖਾ ਕੇ
ਉਹ ਤਾਂ ਤੁਸੀਂ ਮਜ਼ੇ ਲੈਣੇ ਆ ਤੇ।
ਉਹ ਪੱਕਾ ਡਿੱਗ ਪਿਆ।
ਫਿਰ। ਅੰਨਿਆ ਡਰਾਤਾ ਮੈਨੂੰ। ਲੋ ਗਈ, ਸਾਡਾ ਵਿਆਹ ਆ ਗਿਆ ਤੇ ਜ਼ਿਆਦਾ ਖਾ ਕੇ ਵਿਆਹ 'ਚ ਤੇ ਹੁਣ ਅਸੀਂ ਖਾਣ ਲੱਗੇ ਲੂਣ ਵਾਲੇ ਚੌਲ। ਜਦੋਂ ਵਿਆਹ ਦਾ ਜ਼ਿਆਦਾ ਖਾਧਾ ਹੋਵੇ ਨਾ, ਫਿਰ
ਉਦੋਂ ਪਤਲੀ ਦਾਲ ਨੂੰ ਜੀ ਕਰਦਾ।
ਉਦੋਂ ਪਤਲੀ ਦਾਲ ਨੂੰ ਜੀ ਕਰਦਾ ਵਾਕਿਆ ਸਹੀ ਗੱਲ।
ਹਾਂ, ਤੂੰ ਚੋ ਇਹਦਾ ਚੌਲਾਂ ਨੂੰ ਜੀ ਕੀਤਾ।
ਆਹੋ, ਤੇ ਭਰਾ ਆਉਂਦਾ, ਮੰਮੀ ਕਹਿੰਦੀ ਮੈਂ ਨਹੀਂ ਇਹ ਕੁਛ ਖਾਣਾ, ਮੇਰਾ ਢਿੱਡ ਆਫਰਿਆ।
ਵੀਡੀਓ ਕਾਲ ਤੇ ਆ ਸੋਹਣਿਆ ਵੇ ਤੇਰਾ ਮੁੱਖ ਵੇਖਣਾ।
ਤੇ ਭਰਾ ਕਹਿੰਦਾ ਨਹੀਂ, ਚੌਲ ਬਣਾਓ ਮੇਰੇ ਲਈ। ਆ ਇਹਨੂੰ ਨੀ ਰਜਾ ਕੇ ਲਿਆਈ ਆਪ ਤੇ ਤੂੰ ਰੱਜ ਕੇ ਆਈ ਵਿਆਹ 'ਚੋਂ।
ਇਹਨੂੰ ਮੈਂ ਕਿਹਾ ਜੋ ਵੀ ਖਾਣਾ ਖਾ, ਮੈਂ ਕਿਹਾ ਕਿਸੇ ਨੂੰ ਡੀਸੀ ਨਾ।
ਹੂੰ। ਹਾਂ,
ਆਂਦੇ ਆਂਦੇ ਜੋ ਖਾਣਾ ਖਾ ਪੀ ਲਓ, ਅੱਜ ਬਸਤੀ ਵਾਲੇ ਫੈਂਟਣੇ ਆਪਾਂ।
ਮੈਨੂੰ ਫੋਨ ਕਰੀ ਜਾਵੇ ਕੱਲ ਦੁਪਹਿਰੇ, ਇਹ ਮੇਰਾ ਜੀ ਨਹੀਂ ਲੱਗਣ ਦਿਆ ਮੰਮਾ, ਮੈਂ ਚੜ੍ਹ ਆਉਣ ਲੱਗਾ ਜੇ। ਤੇ ਮੈਂ ਕਿਹਾ ਚੜ੍ਹਿਆ, ਤੇ ਮੈਂ ਕਿਹਾ ਤੂੰ ਕਿਹੜਾ ਤਰਨ ਤਾਰਨ ਚ ਕਦੀ ਪਹਿਲੀ ਵਾਰ ਗਿਆ, ਤੂੰ ਕਿਹੜਾ ਅੱਗੇ ਕਿਤੇ ਗਿਆ ਨਹੀਂ ਹੈ, ਤੂੰ ਚੜ੍ਹਿਆ।
ਚੜ ਆਉਂਦਾ, ਮੈਂ ਚੜ ਆਉਂਦਾ ਕੀ। ਆਹੋ, ਹਾਂ, ਨਹੀਂ ਜੀ ਲੱਗਦਾ ਤਾਂ ਲਵ ਘਰ ਆ ਜਾਂਦਾ, ਲਾਗੇ ਤਾਂ ਲਵ ਦਾ ਘਰ ਸੀ।
ਤੇ ਮੁੜ ਕੇ ਫੇਰ ਉਧਰ ਬਾਗੇ ਦਾ ਫੋਨ ਆਉਂਦਾ। ਹੂੰ। ਉਧਰ ਕੌਣ ਸੀ? ਉਹ ਵੀ
ਆਹੋ ਮੰਮਾ, ਨਾਲ ਹੀ
ਆਹੋ,
ਉਹ ਲਾਗੇ ਹੀ।
ਲਾਲ ਹੀ।
ਆਹੋ, ਤੇ ਨਾਲ ਹੀ ਪਤਾ ਮੈਨੂੰ।
ਨਹੀਂ ਜੀ ਲੱਗਦਾ ਚੁੱਪ ਕਰਕੇ ਆ ਜਾਂਦਾ।
ਤੂੰ ਵੇਖਿਆ? ਤੈਨੂੰ ਪਤਾ?
ਹਾਂ, ਪਤਾ ਮੈਨੂੰ।
ਦੱਸਣ ਡਿਆ ਜਿਹੜੀ ਗਲੀ ਚ ਉਸ ਗਲੀ ਚੋਂ ਲੰਘ ਕੇ ਜਾਈਦਾ।
ਉਸੇ ਗਲੀ 'ਚ ਹੀ ਆਹੋ, ਉਸੇ ਗਲੀ 'ਚ ਹੀ ਆ ਉਹਨਾਂ ਦਾ ਘਰ।
ਹਾਂ,
ਨਹੀਂ ਆ।
ਤੇ ਮੈਂ ਮੁੜ ਕੇ
ਲਾਉਂਦੇ ਆ ਸਾਂਗਾਂ ਮੇਰੀਆਂ ਜੁੱਤੀਆਂ ਖਾਣਗੇ ਪਿਓ
ਹੈਂ
ਤੇ ਤੁਸੀਂ ਖਤਮ ਕਰਦੇ ਜੇ ਫੇਰ
ਪੋਤੇ।
ਕੀ
ਕੱਲ ਨੂੰ ਤੁਸੀਂ ਨੋਹਾਂ ਗਾੜੀ ਵੀ ਕਰੋਗੇ,
ਕਦੋਂ ਕਿੰਨੇ ਹਾਂ ਹਾਂ ਕੀਤਾ।
ਕੀ
ਬੇਇੱਜ਼ਤੀ
ਨਾ ਸਾਰੇ ਕੰਮ ਤੇ ਨਹੁੰ ਗਾੜੀ ਕਰਦੀ ਆ। ਹੁਣ ਤੁਹਾਡੇ ਕਰਕੇ ਮੈਂ ਨਹੁੰ ਅਧੇ ਬੰਦ ਕਰਤਾ।
ਗੰਦੀ ਲਾਦ। ਪ੍ਰਭ, ਤੇਰੀ ਫੇਵਰੇਟ ਬਣੀ ਬੋਲੀ, ਜਿੱਦਾਂ ਦੀ ਪ੍ਰਭ ਮੰਗਦਾ ਹੁੰਦਾ ਸੰਘਣੀ।
ਇੱਕ ਪਰਸੋਂ ਮੈਨੂੰ ਦੂਜੀ ਆਖਣ ਡਈ ਮੋਟੋ ਆਂਦੀ ਬੋਲੀ ਗੱਲਾਂ ਮੈਂ ਸੂਈ ਮੈਂ ਕਿਹਾ ਮੈਂ ਤਾਂ ਵਾਂਢੇ ਚਲ ਜਾਣਾ।
ਅੱਛਾ। ਆਨੂੰ ਪਰਸੋਂ ਜਦ ਦੁੱਧ ਆਇਆ ਸੀ ਕੱਲਾ, ਉਦੋਂ ਦੁੱਧ ਸੀਗਾ ਬੋਲੀ ਵਾਲਾ, ਅੱਜ ਇਹ ਆ ਗਿਆ। ਆਵਾਜ਼ ਘੱਟ ਕਰ।
ਆ ਕਹਿੰਦੋ।
ਤੇਰੇ ਮੁੰਡੇ ਦਾ ਸੁਨਾਹ ਆਇਆ ਈ, ਉਹ ਆਉਂਦੇ, ਉਹਨੇ ਸਵੇਰੇ ਆ ਜਾਣਾ।
ਕੀ ਆਂਦਾ?
ਉਹ ਆਂਦਾ ਸੀ ਮਾਤਾ ਨੂੰ ਕਿ ਪੰਜੀਰੀ ਬਣਾ ਕੇ ਦੇਵੇ, ਸਮਾਨ ਲਿਆ ਕੇ।
ਨਹੀਂ, ਪੰਜੀਰੀ ਬਣਾ ਕੇ ਪੇਠਾ ਖਾਣਾ ਹੁਣ ਤੇ ਪੇਠਿਆਂ ਦਾ ਟਾਈਮ ਆਇਆ।
ਉਹ ਤੇ ਫਿਰ ਜੇ ਪੇਠਾ ਤੇ ਫਿਰ ਤੇ ਸਾਰਿਆਂ ਨੂੰ ਚੰਗਾ।
ਆਹੋ।
ਕਹਿੰਦਾ ਮੈਂ ਕਿਹਾ ਸਮਾਨ ਲੈ ਕੇ ਦੇ ਦਿੰਨਾ ਵਾ, ਆਉਣਾ ਮੈਂ ਸਵੇਰੇ, ਜਾਂ
ਹੂੰ।
ਆ ਕਿਹੜਾ ਵੇਖਣਾ ਯਾਰ?
ਮੇਰੇ ਆਉਂਦਿਆਂ ਨੂੰ ਲੈ ਕੇ ਰੱਖ ਲਿਓ ਤੇ ਮੈਨੂੰ ਬਣਾ ਦਿਓ ਇਹ।
ਹੂੰ।
ਹਾਂ, ਕਿਹੜਾ ਵੇਖਣਾ ਆ?
ਹਾਂ ਹਾਂ, ਇੱਕ ਮਿੰਟ,
ਜਿਹੜੀ ਚੀਜ਼ ਖਾਣੀ ਉਹ ਬਣਾ ਦਿੰਨੇ ਆ, ਫਿਰ ਕੀ।
ਇੱਧਰ ਮੂੰਹ ਕਰੋ।
ਇੱਕੋ ਹੀ ਲਾਸਟ ਵਾਲਾ ਹੀ ਹੈ, ਲਾਸਟ ਵਾਲਾ ਹੀ ਹੈ।
ਆਹ ਜਿਹੜਾ ਆਹੋ ਹੀ ਆ।
ਘਿਓ ਤਿੰਨ ਚਾਰ ਹੈਗਾ, 3-4 ਕਿਲੋ ਘਿਓ ਹੈਗਾ।
ਹੂੰ
ਰਜਤ ਕੇ ਹਾਥ ਪਾਵਰ।
ਹੂੰ ਹੂੰ ਹੂੰ
ਇਹ ਸਾਡਾ ਪਹਿਲਾਂ ਸਮਾਨ ਬਣਿਆ ਪਿਆ।
ਹੂੰ। ਅੱਛਾ, ਆਹੋ, ਉਹ ਵੀ ਪਿਆ ਨਾ।
ਉਦੋਂ ਪਹਿਲਾਂ ਬਣਿਆ ਪਿਆ, ਇੱਕ ਹੁਣ ਵਾਲਾ ਬਣਿਆ ਪਿਆ।
ਮੈਂ ਕਿਹਾ ਸਾਡੇ ਵੀ ਪਿਆ, ਮੈਂ ਕਿਹਾ ਸਾਡੇ ਵੇਸਣ ਪਿਆ ਵਾ, ਉੱਥੇ ਵੀ ਵੇਸਣ ਪਿਆ।
ਉਦੋਂ ਤੂੰ ਫੇਰ ਬਣਾਤਾ।
ਉਹ ਮੈਨੂੰ ਬੜਾ ਹੀ ਸਵਾਦ ਲੱਗਿਆ ਸੀ, ਭਾਵੇਂ ਮੈਂ ਘਿਓ ਘੱਟ ਆ ਨਾ, ਭਾਵੇਂ ਘਿਓ ਘੱਟ ਪਰ ਸਵਾਦ ਬੜਾ ਬਣਿਆ ਸੀ।
ਪਰ ਤੇ ਤੁਹਾਡੇ ਘਿਓ ਘੱਟ ਤੋਂ ਪਵਾਇਆ ਵਾ। ਹੂੰ।
ਕਿੰਨੇ ਕੁ ਪਾਵਾਂ ਮੰਮੀ, ਦੱਸ?
ਥੋੜੇ ਪਾ ਹੁਣ ਮੁੜ ਕੇ ਜੇ।
ਹੂੰ।
ਭਰੇ ਤੇ ਭਰਨ ਵਾਲਾ ਹਿਸਾਬ ਹੀ ਤੁਹਾਡਾ।
ਹੁਣ ਉਹ ਨਿਆਣਾ ਆਖਣ ਦਿਆ ਤੇ ਮੈਂ ਮੁੜ ਕੇ ਆਖੂੰ ਭੁੱਖਾ ਸੁੱਤਾ ਵਾ।
ਨਿਆਣਾ ਜੁੱਤੀਆਂ ਵਾਲਾ ਨਿਆਣਾ ਜਿਹੜਾ ਵਾ।
ਨਾ ਕਰੇ।
मांगू अपवित्र हो गया सारा जी, आपने किसके बाल उसके बालों में टच कर दिए?
ਉਹ ਬੰਦ ਕਰ ਦੇ 2 ਮਿੰਟ।
बग्गा जी के बाल।
ਇਹ ਕੀ, ਇਹ ਲਾ ਕੀ ਲਾ ਲਿਆ?
ਬਿਗ ਬਾਸ।
ਆਉਣ ਹੋ ਕੇ ਬਹੁ।
ਇੱਧਰ ਆਣਾ ਤੂੰ, ਮੈਂ ਸਿੱਧੀ ਹੁੰਨੀ ਆ ਫਿਰ।